ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜਮਾਈ ਜੀ।
ਸਤਿ ਸ੍ਰੀ ਅਕਾਲ, ਕਿਵੇਂ ਭਾਈ, ਠੀਕ ਹੈ?
ਹਾਂਜੀ ਪ੍ਰਾਹੁਣਾ ਸਾਹਿਬ, ਠੀਕ ਹੈ, ਤੁਸੀਂ ਦੱਸੋ?
ਕੀ ਕਰੀ ਜਾਂਦੇ ਸੀ?
ਬਸ ਕੁਛ ਨਹੀਂ ਕਰਨਾ ਕੀ ਹੈਗਾ।
ਅੱਛਾ।
ਤੁਹਾਡੀ ਉਡੀਕ ਕਰ ਰਹੀ ਸੀ, ਤੁਸੀਂ ਕਹਿੰਦੇ ਸੀ ਨਾ ਦੀਦੀ ਤੇ ਆਉਣਗੇ ਸਾਰੇ।
ਦੇਖ, ਮੇਰਾ ਤਾਂ ਆਉਣ ਨੂੰ ਜੀ ਨਹੀਂ ਕਰਦਾ, ਆਉਣਾ ਤਾਂ ਮੈਂ ਤੇਰੇ ਕਰਕੇ ਆਉਣਾ ਇੱਥੇ, ਤਾਂ ਤੈਨੂੰ ਪਤਾ ਹੀ ਹੈ।
ਨਾ, ਮੈਨੂੰ ਤਾਂ ਸਾਰਾ ਪਤਾ ਹੈਗਾ ਜੀ।
ਹਾਂ, ਬਸ ਪਤਾ ਹੀ ਹੈ ਤੈਨੂੰ, ਕੋਈ ਹੈ ਨਹੀਂ ਇਹਨਾਂ ਦੇ ਕੱਢਣ ਪਾਉਣ ਨੂੰ ਕਿਸੇ ਚੀਜ਼ ਦਾ। ਇਹ ਤਾਂ ਬਸ ਤੇਰੇ ਨਾਲ ਲੱਗ ਗਈ, ਤੇਰੇ ਨਾਲ ਲੱਗ ਗਈ ਤਾਂ ਚਲੋ।
ਕੋਈ ਨੀ, ਤੁਸੀਂ ਗੁੱਸਾ ਨਾ ਕਰਿਆ ਕਰੋ, ਆਇਆ ਕਰੋ।
ਹੁਣ ਤੂੰ
ਹੂੰ।
ਆਉਣਾ ਤਾਂ ਮੈਂ ਕਿਹਾ ਵੀ ਤੇਰੇ ਮਾਰੇ ਨਹੀਂ ਆਉਣਾ, ਹੁਣ ਤੂੰ ਨਿਭਾਉਣੀ ਹੈ ਕਿ ਨਹੀਂ ਨਿਭਾਉਣੀ, ਉਹ ਤੇਰੇ ਸਿਰੇ ਹੈ ਹੁਣ ਨਾ।
ਨਾ ਨਾ, ਨਿਭਾਵਾਂਗੇ, ਐਵੇਂ ਤਾਂ ਕੀ ਨਾ ਨਿਭਾਵਾਂਗੇ, ਇਹ ਤਾਂ ਕੋਈ ਗੱਲ ਹੀ ਨਹੀਂ ਨਾ ਨਿਭਾਉਣ ਵਾਲੀ ਤਾਂ।
ਹਾਂ, ਤੂੰ ਨਿਭਾਵੇਂਗੀ ਫਿਰ ਤਾਂ ਠੀਕ ਹੈ, ਨਹੀਂ ਤੇ ਇਹਨਾਂ ਤਾਂ ਪਤਾ ਹੀ ਹੈ ਫਿਰ ਮੈਨੂੰ, ਤੈਨੂੰ ਨਹੀਂ ਪਤਾ ਤਾਂ ਤੂੰ ਚੱਲ ਨਵੀਂ ਆਈ ਹੈ, ਮੈਨੂੰ ਤਾਂ ਪਤਾ ਹੀ ਹੈ ਇਹਨਾਂ ਤਾਂ।
ਉਹ ਆਈ ਆ ਬਸ ਥੋੜੇ ਜਿਹੇ, ਵੈਸੇ ਦਿਲ ਦੇ ਮਾੜੇ ਨਹੀਂ ਇਹ, ਵੈਸੇ ਹੀ ਬੋਲ ਬੁਲਾ ਰਹਿ ਗਏ। ਤੇ ਵੈਸੇ ਦਿਲ
ਦਿਲ ਦੇ ਮਾੜੇ ਤਾਂ ਦਿਲ ਦੇ ਨਹੀਂ ਹੁੰਦੇ ਨਾ, ਵੈਸੇ ਹੀ ਮਾੜੇ ਹੁੰਦੇ ਆ। ਹੂੰ।
ਨਾ ਨਾ, ਪਤਾ ਨਹੀਂ ਤੁਹਾਡੇ ਨਾਲ ਕੀ ਸਲੂਕ ਕਰਤਾ ਹੈ ਜਾਂ, ਪਰ ਮੇਰੇ ਨਾਲ ਵੀ ਕਦੇ ਕਤਾਈ ਕਰ ਜਾਂਦੇ ਹੈਗੇ, ਪਰ ਮੈਨੂੰ ਤਾਂ ਹੁਣ ਪਤਾ ਵੀ ਇੱਥੇ ਹੀ ਰਹਿਣਾ ਗਾ, ਤੁਸੀਂ ਤਾਂ ਖਹਿੜਾ ਛੁਡਾ ਕੇ ਵਗ ਜਾਂਦੇ।
ਹਾਂ, ਨਹੀਂ ਤੇਰੇ ਨਾਲ ਕਿਉਂ ਨਹੀਂ ਹੋਇਆ? ਤੈਨੂੰ ਨਾਲੇ ਵਿਆਹ ਕੇ ਲਿਆ ਸੀ, ਪੜ੍ਹਾਵਾਂਗੇ ਪੜ੍ਹਾਵਾਂਗੇ, ਕੀ ਪੜ੍ਹਾ ਕੇ ਤੈਨੂੰ PhD ਕਰਾਤੀ ਇਹਨਾਂ ਨੇ, ਦੱਸ। ਹੂੰ।
ਉਹੀ ਤਾਂ ਗੱਲ ਹੈ ਜੀ।
ਪੜ੍ਹਾਇਆ ਤੈਨੂੰ? ਤੂੰ ਹੁਣ ਮੰਨਦੀ ਹੈ ਨਹੀਂ ਆਪ। ਹੂੰ, ਤੇ ਫੇਰ ਹਜੇ ਵੀ ਤੂੰ ਇਹਨਾਂ ਦੇ ਗੁਣ ਹੀ ਗਾਉਂਦੀ ਰਹਿੰਦੀ ਹੈ।
ਨਾ ਜੀ। ਨਾ ਨਾ, ਗੁਣ ਤਾਂ ਕੀ ਹੋਣਾ।
ਹੂੰ। ਹੋਰ ਕਿੱਥੇ ਸੀਗੀ ਹੁਣ ਇਸ?
ਮੇਰੀ ਗੱਲ ਮੇਰੀ ਗੱਲ ਸੁਣੋ ਤੁਸੀਂ ਜਗਦੀਪ ਜੀ।
ਹਾਂ, ਘਰੇ ਸੀ? ਹਾਂ, ਦੱਸੋ।
ਤੁਸੀਂ ਇਹਨਾਂ ਨਾਲ ਗੱਲ ਕਰੋ ਨਾ, ਫਿਰ ਮੈਂ ਆਪਣੀ ਸਟੱਡੀ ਸ਼ੁਰੂ ਕਰਾਂ, ਫਿਰ ਆਪਣਾ ਵੀ ਪਿਆਰ ਮੁਹੱਬਤ ਆ ਥੋੜ੍ਹਾ ਜਿਹਾ, ਜਿਹੜੀ ਫੀਲਿੰਗ ਹੈਗੀ ਉਹ ਅੰਬਰਾਂ ਨੂੰ ਚੜ੍ਹ ਜੂਗੀ।
ਇਹਨਾਂ ਨਾਲ ਮੈਂ ਗੱਲ ਕਰਾਂ ਤੇ ਤੈਨੂੰ ਲੱਗਦਾ ਵੀ ਮੈਂ ਗੱਲ ਕਰੂੰਗਾ ਤੇ ਮੰਨ ਲੈਣਗੇ, ਹੈਂ?
ਨਾ, ਦੀਦੀ ਵੀ ਤਾਂ ਮੰਨਦੇ ਆ ਤੁਹਾਡੀ, ਮੰਨਦੀ ਹੈਗੀ ਆ ਤਾਂ, ਤੁਸੀਂ ਥੋੜ੍ਹਾ ਜਿਹਾ ਰੋਹਬ ਨਾਲ ਕਹੋਗੇ ਤਾਂ ਮੰਨਣਗੇ।
ਹੂੰ, ਉਹ ਤੇਰੀ ਦੀਦੀ ਕਰੂਗੀ ਨਾ ਗੱਲ, ਉਹੀ ਉਹਨੂੰ ਆਖਾਂਗੇ ਤੂੰ ਹੀ ਕਰ ਗੱਲ ਉਹਦੇ ਬਾਰੇ, ਹਨਾ।
ਹੂੰ।
ਜੇ ਜ਼ਰੂਰਤ ਪਈ ਤਾਂ ਮੈਨੂੰ ਸੱਦ ਲੈ, ਹਾਂ ਚ ਹਾਂ ਮਿਲਾਈ ਜਾਵਾਂਗੇ ਆਪਾਂ, ਹੋਰ ਇੱਥੇ ਕੀ ਹੈ। ਹੂੰ।
ਇਹ ਤਾਂ ਹੈ।
ਹੂੰ। ਕਿੱਥੇ ਪੜ੍ਹਨਾ ਤੂੰ?
ਬਸ ਦੀਦੀ ਤਾਂ ਨਹੀਂ ਮੇਰੇ ਨਾਲ ਵਿਤਕਰਾ ਕਰਦੀ ਗੀ, ਜਮਾਂ ਵੀ ਨਹੀਂ ਕਰਦੀ ਗੀ। ਉਹ ਤਾਂ ਮੈਨੂੰ ਆਪਦੇ ਬੱਚਿਆਂ ਵਾਂਗੂ ਸਮਝਦੀ ਹੈਗੀ ਤੇ ਪਰ ਆਏਂ ਨਹੀਂ ਪਤਾ ਨਾ ਵੀ ਮੈਂ ਤਾਂ ਤੇਰਾ ਮਾਹੀਆ ਹੀ ਦੱਬ ਲਿਆ।
ਇੱਕ ਤਾਂ ਇੱਕ ਮਾਈ ਹੱਥ ਕੀ ਦੱਬ ਲਿਆ, ਇੱਕ ਤਾਂ ਮੈਂ ਤੈਨੂੰ ਦੱਸੀ ਨਹੀਂ ਗੱਲ, ਸ਼ਾਇਦ ਤੈਨੂੰ ਤੇਰੀ ਦੀਦੀ ਨੇ ਤੈਨੂੰ ਦੱਸੀ ਹੋਣੀ ਹੈ ਜਾਂ ਪਤਾ ਹੈ ਤੈਨੂੰ ਜਾਂ ਨਹੀਂ ਪਤਾ, ਮੈਨੂੰ ਨਹੀਂ ਪਤਾ। ਪਤਾ ਕੋਈ ਗੱਲ ਦਾ ਮੇਰੇ ਬਾਰੇ?
ਨਾ, ਜਮਾਂ ਹੀ ਨਹੀਂ, ਆਈਡੀਆ ਹੀ ਨਹੀਂ।
ਆਈਡੀਆ ਨਹੀਂ ਹੈ। ਮੇਰੇ ਕੋਲੇ ਨਾ ਮਤਲਬ ਇੰਗਲੈਂਡ ਦਾ ਵਿਜ਼ਟਰ ਵੀਜ਼ਾ ਪਿਆ ਹੈਗਾ।
ਹੂੰ ਹੂੰ।
ਤੇ ਮੈਂ ਸੁਣਿਆ ਤੁਸੀਂ ਆਈਲੈਟਸ ਵੀ ਕਰਨੀ ਹੈ ਨਾ, ਪਰ ਇਹ ਇਹਨਾਂ ਨੇ ਥੋੜ੍ਹੀ ਜਿਹੀ ਕਰਾਉਂਦੇ ਨਹੀਂ ਇਹ।
ਅੱਛਾ ਜੀ।
ਹਾਂ, ਵੀਜ਼ਾ ਪਿਆ ਹੈਗਾ ਤੇ ਮੈਂ ਆਪਣੇ ਵਿਜ਼ਟਰ ਵੀਜ਼ੇ ਦੇ ਉੱਪਰ ਮਤਲਬ ਮੈਂ ਦੋ ਜਣਿਆਂ ਨੂੰ ਬਾਹਰ ਭੇਜ ਸਕਦਾ। ਮੇਰੇ ਕੋਲ ਉਹ ਸਪੋਂਸਰਸ਼ਿਪ ਹੈ ਉਸ ਚੀਜ਼ ਦੀ।
ਨਹੀਂ, ਇਸ ਗੱਲ ਦਾ ਤਾਂ ਮੈਨੂੰ ਕਹਿੰਦੇ ਸੀ ਦੀਦੀ ਵੀ ਇਹਨਾਂ ਨੇ ਕੰਮ ਕਰਕੇ ਛੱਡਿਆ ਹੋਇਆ, ਕੰਮ ਕਰਦੇ ਸੀਗੇ, ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਆਹ ਚੀਜ਼ ਤੁਹਾਡੇ ਕੋਲ ਪਈ ਹੈ ਵੀਜ਼ਾ।
ਮੇਰੇ ਕੋਲ ਪਤਾ ਕੀ ਚੱਕਰ ਹੈ ਵੀ ਜਦੋਂ ਆਪਣਾ ਸੈਂਟਰ ਹੁੰਦਾ ਸੀਗਾ ਉਹਦੇ ਵਾਲਾ ਵੀਜ਼ਾ ਲਵਾਉਣ ਵਾਲਾ, ਤੇ ਕੋਈ ਕਸਟਮਰ ਸੀਗਾ ਤੇ ਉਹ ਪੇਮੈਂਟ ਦੇ ਗਿਆ, ਮੁੜ ਕੇ ਉਹਦਾ ਰਿਫਿਊਜ਼ਲ ਆ, ਫਾਈਲ 'ਚ ਰਿਫਿਊਜ਼ਲ ਆ ਗਈ ਉਹ 'ਚ।
ਹਾਂਜੀ। ਅੱਛਾ ਜੀ।
ਤੇ ਉਹ ਕਸਟਮਰ ਪਿੱਛੇ ਹਟ ਗਿਆ ਤੇ ਵੀਜ਼ੇ ਪਏ ਦੋ ਆਪਣੇ ਕੋਲੇ ਉਹ। ਮੈਂ ਕਹਿੰਦਾ ਜੇ ਤੂੰ ਚੱਲ ਜੇ ਉਹਦੇ ਵਿੱਚ ਨਾਲੇ ਆਪਣੇ ਪੈਸੇ ਨਹੀਂ ਲੱਗਣਗੇ, ਨਾਲੇ ਤੇਰਾ ਗੇੜਾ ਬਾਹਰ ਦਾ ਵੱਜ ਜਾਊਗਾ ਇੱਕ।
ਠੀਕ ਹੈ ਜੀ।
ਹੁਣ ਦੱਸ ਤੂੰ ਕਿਵੇਂ ਕਰਨੇ?
ਕੋਈ ਨਹੀਂ, ਕੋਈ ਨਹੀਂ, ਵੀ ਜ਼ਰੂਰ ਕਰਾਂਗੇ ਇਸ ਗੱਲ 'ਤੇ ਗੌਰ।
ਗੌਰ ਨਹੀਂ ਕਰਨੀ ਤੇ ਦੋ ਦਾ ਮਤਲਬ ਦੋਨੇ ਜਾਵਾਂਗੇ ਨਾ ਆਪਾਂ।
ਹੂੰ ਹੂੰ।
ਜੋ ਮੈਂ ਦੋ ਆਖਿਆ ਤੂੰ ਗੱਲ ਕਿਉਂ ਨਹੀਂ ਸਮਝਦੀ ਫਿਰ?
ਫਿਰ ਤੁਸੀਂ ਗੱਲ ਕਰੋਗੇ ਨਾ ਮੇਰੇ ਸਹੁਰਿਆਂ ਨਾਲ, ਉੱਧਰ ਮੇਰੇ ਪੇਕੇ ਤਾਂ ਕੁਛ ਨਹੀਂ ਕਹਿੰਦੇ ਗੇ, ਠੀਕ ਹੈ। ਇੱਥੇ ਥੋੜ੍ਹੀ ਜਿਹੀ ਐਂ ਵੀ ਥੋੜ੍ਹੀ ਜਿਹੀ ਜ਼ਿੰਮੇਵਾਰੀ ਇਹਨਾਂ ਨੂੰ ਵੀ ਵੀ ਕੌਣ ਸਾਂਭੂਗਾ। ਤੁਸੀਂ ਥੋੜ੍ਹਾ ਸਮਝਾਓਗੇ ਨਾ ਵੀ ਪਹਿਲਾਂ ਇਹ ਹੈ ਨਹੀਂ ਸੀ, ਰਵਨੀਤ ਹੈ ਨਹੀਂ ਸੀ, ਫਿਰ ਵੀ ਤਾਂ ਸਾਰਾ ਕੁਛ ਚੱਲ ਰਿਹਾ ਸੀਗਾ।
ਹਾਂ ਹਾਂ, ਤੇ ਹੁਣ ਫਿਰ ਇਹਨਾਂ ਨਾਲ ਗੱਲ ਫਿਰ ਕਰਨੀ ਪਊਗੀ ਮੈਨੂੰ। ਤੇ ਇਹਨਾਂ ਨੂੰ ਐਂ ਕੋ ਨਹੀਂ, ਬਾਹਰ ਤਾਂ ਆਪਾਂ ਚੱਲਾਂਗੇ, ਨਜ਼ਾਰੇ ਤਾਂ ਆਪਾਂ ਹੀ ਲੁੱਟਣੇ ਆ ਫਿਰ ਇਹਨਾਂ।
ਆਪਾਂ ਕਰ ਨਹੀਂ ਆਪਾਂ ਮਿਲ ਕੇ ਗੱਲ ਕਰਦੇ ਹਾਂ ਇਸ ਬਾਰੇ, ਕੋਈ ਇਹਨਾਂ ਨੂੰ ਕੋਈ ਟੀਮ 'ਚ ਲੈਂਦੇ ਹਾਂ ਜੀ, ਇਹਨਾਂ ਨੂੰ ਕੋਈ ਆਈਡੀਆ ਕੱਢਦੇ, ਕੋਈ ਪਲਾਨ ਪਲਾਨ ਕਰਾਂਗੇ ਫਿਰ।
ਪਹਿਲਾਂ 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 ਆਪਾਂ ਮਿਲੀਏ,
ਹਾਂਜੀ।
ਪਹਿਲਾਂ ਆਪਾਂ ਮਿਲਦੇ ਹਾਂ ਥੋੜ੍ਹੇ।
ਥੋੜ੍ਹਾ ਮਾਈਂਡ ਵੀ ਫਰੈਸ਼ ਹੋ ਜਾਊਗਾ ਨਾ, ਮੈਨੂੰ ਮਾਈਂਡ ਚੱਲਣ ਲੱਗ ਜੂਗਾ।
ਹਾਂ ਹਾਂ, ਮਾਈਂਡ ਫਰੈਸ਼ ਹੋ ਜਾਊ, ਮਾਈਂਡ ਫੇਰ ਹੀ ਚੱਲੂਗਾ ਨਾ ਜਦੋਂ ਮਿਲਾਂਗੇ।
ਹਾਂਜੀ।
ਸਹੀ ਗੱਲ ਹੈ ਨਾ?
ਇਹ ਤਾਂ ਹੈ ਜੀ।
ਫਿਰ ਤੁਰਦੇ ਹਾਂ, ਫਿਰ ਉੱਧਰੋਂ ਫਿਰ ਬਠਿੰਡੇ ਹੀ ਆ ਜਾਂਦੇ ਹੈਗੇ।
ਹਾਂ, ਮੈਂ ਆ ਜੂੰਗੀ।
ਚੰਗਾ ਤੁਰ ਫਿਰ, ਕੋਈ ਗੱਲ ਨਹੀਂ, ਘੰਟੇ ਕੁ ਤੱਕ ਆ ਜਾ ਫਿਰ, ਠੀਕ ਹੈ?
ਠੀਕ ਹੈ ਜੀ।